ਸਤਿ ਸ਼੍ਰੀ ਅਕਾਲ ਜੀ, think Punjabi TV channel ਉੱਪਰ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਖਾਸ ਹੈ। ਮੋਹਾਲੀ ਪੰਜਾਬ ਸਕੂਲ ਸਿੱਖਿਆ ਬੋਰਡ ਬਾਰੇ ਤਕਰੀਬਨ ਸਾਰੇ ਹੀ ਪੰਜਾਬ ਵਾਸੀਆਂ ਨੂੰ ਪਤਾ ਹੈ। ਸਿੱਖਿਆ ਬੋਰਡ ਦੇ ਨਾਲ ਹੀ gurudwara amb sahib ਪਾਤਸ਼ਾਹੀ ਸੱਤਵੀਂ ਇਤਿਹਾਸਕ ਸਥਾਨ ਪੈਂਦਾ ਹੈ। ਗੁਰਦੁਆਰਾ ਸਾਹਿਬ ਆਉਂਦੇ ਜਾਂਦੇ ਸਾਨੂੰ ਕਈ ਵਾਰ ਕੋਈ ਨਾ ਕੋਈ ਵੀਰ, ਭੈਣ ਜਾਂ ਬਜ਼ੁਰਗ ਟੱਕਰ ਪੈਂਦੇ ਹਨ, ਜਿਹੜੇ ਪੁੱਛਦੇ ਹਨ ਕਿ ਸੈਕਟਰ 43 ਨੂੰ ਆਟੋ ਕਿੱਥੋਂ ਮਿਲੇਗਾ, 43 ਬੱਸ ਅੱਡੇ ਜਾਣਾ ਹੈ, ਬੱਸ ਕਿੱਥੋਂ ਮਿਲੇਗੀ। ਸਾਡੀ ਆਦਤ ਹੈ ਕਿ ਅਸੀਂ ਪੁੱਛ ਲਈਦਾ ਕਿ ਤੁਸੀਂ ਜਾਣਾ ਕਿੱਥੇ ਹੈ, ਤਾਂ ਅੱਗੋਂ ਜਵਾਬ ਮਿਲਦਾ, ਕੋਈ ਕਹਿੰਦਾ ਲੁਧਿਆਣੇ ਜਾਣਾ, ਕੋਈ ਕਹਿੰਦਾ ਪਟਿਆਲੇ ਜਾਣਾ ਹੈ। ਤਾਂ ਅਸੀਂ ਉਹਨਾਂ ਨੂੰ ਦੱਸ ਦਿੰਦੇ ਹਾਂ ਕਿ gurudwara amb sahib ਦੇ ਸਾਹਮਣੇ ਥੋੜ੍ਹੀ ਦੂਰੀ ਤੇ ਪੁਰਾਣਾ mohali ਦਾ ਬੱਸ ਅੱਡਾ ਹੈ, ਤੁਸੀਂ ਉੱਥੇ ਜਾ ਕੇ ਬੱਸ ਲਵੋ। ਭਾਵੇਂ ਨਵਾਂ ਅੱਡਾ phase 6 mohali ਬਣਨ ਕਰਕੇ phase 8 ਦਾ ਅੱਡਾ ਬੰਦ ਕਰਤਾ ਸੀ, ਪਰ ਹਲੇ ਵੀ ਉੱਥੋਂ ਬੱਸਾਂ ਜਾਂਦੀਆਂ ਹਨ ਅਤੇ ਬਹੁਤਿਆਂ ਨੂੰ ਇਸ ਗੱਲ ਦਾ ਨਹੀਂ ਪਤਾ। ਅਸੀਂ ਉਸ ਅੱਡੇ ਬਾਰੇ ਦੱਸ ਦਿੰਦੇ ਹਾਂ, ਜਿਸ ਨਾਲ ਜਾਣ ਵਾਲੇ ਦਾ ਸਮਾਂ ਅਤੇ ਪੈਸੇ ਦੋਨੋਂ ਬਚ ਜਾਂਦੇ ਹਨ। ਅੱਜ ਅਸੀਂ ਇਸੇ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਅਤੇ gurudwara amb sahib ਤੋਂ ਕਿੰਨੀ ਕੁ ਵਾਟ ਤੇ ਪੁਰਾਣਾ ਬੱਸ ਅੱਡਾ ਹੈ, ਜੋ ਕਿ phase 8 ਵਿੱਚ ਹੀ ਪੈਂਦਾ ਹੈ। ਸਿੱਖਿਆ ਬੋਰਡ ਤੇ gurudwara amb sahib ਵੀ phase 8 ਵਿੱਚ ਹੀ ਪੈਂਦੇ ਹਨ। ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਅਸੀਂ ਸਿੱਖਿਆ ਬੋਰਡ ਤੋਂ gurudwara amb sahib ਵੱਲ ਜਾ ਰਹੇ ਹਾਂ। ਹੁਣ ਦੇਖੋ, ਸਾਹਮਣੇ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਬਿਲਡਿੰਗ ਹੈ ਤੇ ਖੱਬੇ ਪਾਸੇ gurudwara amb sahib ਹੈ ਅਤੇ ਇਹਨਾਂ ਦੇ ਵਿਚਕਾਰ ਇੱਕ ਨਵਾਂ ਮਾਲ ਬਣ ਗਿਆ ਹੈ। ਅਸੀਂ ਜਿਸ ਰੋਡ ਤੇ ਖੜ੍ਹੇ ਹਾਂ, ਇਹ ਰੋਡ ਵੀ ਨਵੀਂ ਕੱਢੀ ਗਈ ਹੈ। ਹੁਣ ਆਪਾਂ ਇਸੇ ਰੋਡ ਤੋਂ ਸਿੱਧੇ ਜਾਵਾਂਗੇ। ਜੇ ਤੁਸੀਂ ਦੇਖੋ ਤਾਂ ਸਾਹਮਣੇ ਗੁਰਦੁਆਰਾ ਅੰਗੀਠਾ ਸਾਹਿਬ ਦਿਸ ਰਿਹਾ ਹੈ, ਜੋ ਕਿ phase 8 ਵਿੱਚ ਹੀ ਪੈਂਦਾ ਹੈ।
ਹੁਣ ਆਪਾਂ ਗੁਰਦੁਆਰਾ ਅੰਗੀਠਾ ਸਾਹਿਬ ਕੋਲ ਪਹੁੰਚ ਗਏ ਹਾਂ। ਇੱਥੋਂ ਆਪਾਂ ਸੱਜੇ ਪਾਸੇ ਮੁੜ ਜਾਣਾ ਹੈ ਤੇ ਨਾਲ ਹੀ ਤੁਹਾਨੂੰ ਬੱਸਾਂ ਖੜੀਆਂ ਹੋਈਆਂ ਦਿਸ ਜਾਣਗੀਆਂ। ਭਾਵੇਂ ਇਹ ਅੱਡਾ ਟੈਂਪਰੇਰੀ ਚੱਲ ਰਿਹਾ ਹੈ, ਪਰ ਜਦੋਂ ਤੱਕ ਚੱਲ ਰਿਹਾ ਹੈ ਇਸ ਦਾ ਫਾਇਦਾ ਬਹੁਤ ਹੈ। ਇੱਥੋਂ ਤੁਸੀਂ ਪਟਿਆਲੇ, ਬਠਿੰਡੇ, ਲੁਧਿਆਣੇ, ਖੰਨੇ ਦੀ ਬੱਸ ਲੈ ਸਕਦੇ ਹੋ। ਜੇਕਰ ਤੁਸੀਂ ਪੰਜਾਬ ਦੇ ਕਿਸੇ ਹੋਰ ਪਾਸੇ, ਭਾਵ ਕਿ ਹੁਸ਼ਿਆਰਪੁਰ, ਜਲੰਧਰ ਜਾਂ ਅਨੰਦਪੁਰ ਸਾਹਿਬ ਜਾਣਾ ਹੈ, ਤਾਂ ਵੀ ਤੁਸੀਂ ਇੱਥੋਂ ਬੱਸ ਲੈ ਕੇ ਖਰੜ ਉਤਰ ਕੇ ਉੱਥੋਂ ਚੰਡੀਗੜ੍ਹ ਤੋਂ ਆਉਣ ਵਾਲੀਆਂ ਬੱਸਾਂ ਫੜ ਸਕਦੇ ਹੋ। ਤੁਹਾਡਾ ਸਮੇਂ ਤੇ ਪੈਸੇ ਦੋਹਾਂ ਦੀ ਬਚਤ ਹੋਏਗੀ। ਬਾਕੀ ਅਸੀਂ ਹਮੇਸ਼ਾ ਆਪਣੀ ਵੀਡੀਓ ਦੇ ਵਿੱਚ ਕਹਿੰਦੇ ਹਾਂ ਕਿ ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦੇਣਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਪਰ ਅੱਜ ਅਸੀਂ ਸਿਰਫ ਇਹੀ ਕਹਾਂਗੇ ਕਿ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਕੋਈ mohali ਆ ਕੇ ਤੰਗ ਪਰੇਸ਼ਾਨ ਨਾ ਹੋਵੇ, ਆਪਣਾ ਕੰਮ ਕਰਕੇ ਸਮੇਂ ਸਿਰ ਘਰ ਪਹੁੰਚੇ। ਇਹ ਸੀ ਅੱਜ ਦੀ ਵੀਡੀਓ। ਵਾਹਿਗੁਰੂ ਤੁਹਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਮਿਲਦੇ ਹਾਂ ਬਹੁਤ ਜਲਦ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।